ਪੰਜਾਬ ਪੁਲਿਸ ਮੁਰਦਾਬਾਦ! ਰਾਜਾ ਏਕਤਾ ਜਿੰਦਾਬਾਦ! ਰਾਜਾ ਏਕਤਾ ਜਿੰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ!
ਗੁੰਡਾਗਰਦੀ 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 ਮੁਲਾਜ਼ਮ ਏਕਤਾ ਜਿੰਦਾਬਾਦ!
ਨਹੀਂ ਚਲੇਗੀ! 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 ਜਿੰਦਾਬਾਦ, ਜਿੰਦਾਬਾਦ!
ਮੁਲਾਜ਼ਮ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਧਾਰਮਿਕ ਸ਼ਕਤੀ ਅਮਰ ਹੈ! ਧਾਰਮਿਕ ਸ਼ਕਤੀ ਅਮਰ ਹੈ!
ਧੱਕੇਸ਼ਾਹੀ ਧੱਕੇਸ਼ਾਹੀ ਗੁੰਡਾਗਰਦੀ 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 ਧੱਕੇਸ਼ਾਹੀ ਧੱਕੇਸ਼ਾਹੀ ਗੁੰਡਾਗਰਦੀ
ਨਹੀਂ ਚਲੇਗੀ! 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 ਨਹੀਂ।
ਚਾਰ ਤੋਂ ਪੰਜ ਬੰਦੇ ਤੇ।
ਮੈਂ ਤੁਹਾਨੂੰ ਦੱਸਦਾ, ਉਹਦੇ 'ਚ ਇਹਨਾਂ ਨੇ ਬਾਈ ਨੇਮ ਤਿੰਨ ਬੰਦਿਆਂ ਦਾ ਨਾਮ ਲਿਖਾਇਆ, ਬਾਈ ਨੇਮ ਤਿੰਨ ਬੰਦਿਆਂ ਦਾ ਨਾਮ ਲਿਖਾਇਆ, ਤਿੰਨਾਂ ਨੇ ਫੜ ਕੇ।
ਮੇਰਾ ਨਾਂ ਹੀਰਾ ਸਿੰਘ ਜੀ।
ਕੀ ਗੱਲ ਹੋਈ ਹੈ?
ਸਰ, ਇਸ ਤਰ੍ਹਾਂ 14 ਅਗਸਤ ਹੀ ਸਫਾਈ ਕਰਨਾ ਹੈ 15 ਅਗਸਤ ਕਰਕੇ। ਇਸ ਕਰਕੇ ਅਸੀਂ ਬਾਈਪਾਸ ਤੇ ਸਫਾਈ ਸੇਵਕ ਆਪਣਾ ਰਕੇਸ਼ ਕੁਮਾਰ ਹੈਗਾ ਵਾ, ਉੱਥੇ ਕੰਮ ਕਰਨ ਡਿਆ ਸੀ ਜੀ। ਪਿੱਛੋਂ ਜੀ ਢੇਰੀਆਂ ਲਾਈਆਂ ਸਾਡੀਆਂ ਬੀਬੀਆਂ ਨੇ, ਬੀਬੀਆਂ ਨੇ ਢੇਰੀਆਂ ਲਾਈਆਂ ਜੀ। ਉਹ ਢੇਰੀਆਂ ਬੰਦੇ ਸਾਡੇ ਚੁੱਕਣ ਡਏ ਸੀ, ਉਹ ਚੁੱਕਣ ਡਏ ਸੀ ਤੇ ਇੱਕ ਢੇਰੀ ਦੇ ਵਿੱਚ ਮੈਡੀਕਲ ਸਟੋਰ ਹੈਗਾ ਜਰਮਨ, ਉਹਦੇ ਵਿੱਚ ਲਾਗੇ ਢੇਰੀ ਲੱਗੀ ਸੀ ਜੀ। ਅਸੀਂ ਚੁੱਕਣ ਲੱਗੇ, ਉਹਨੇ ਅੱਗ ਲਾਉਣ ਲੱਗਾ। ਅਸੀਂ ਕਿਹਾ ਅੱਗ ਨਾ ਲਾਓ, ਪਿੱਛੇ ਡੀਸੀ ਸਾਹਿਬ ਆਉਣ ਡਏ ਆ।
ਉਹ ਕਹਿੰਦਾ, ਨਹੀਂ ਜੀ, ਤੁਸੀਂ ਗਾਲ ਮੰਦਾ ਗਾਲੀ ਗਲੋਚਾ ਕੀਤਾ ਸਾਨੂੰ ਕਿ ਤੁਸੀਂ ਕਦੀ ਕਦਾਈ ਆਉਂਦੇ ਜੇ। ਮੈਂ ਕਿਹਾ, ਸਰ, ਸਾਡੀ ਡਿਊਟੀ ਜਿੰਨਾ ਚਿਰ ਅਸੀਂ ਓਨਾ ਚਿਰ ਆਉਣਾ। ਉਹ ਉਸ ਤੇ ਵਕਤ ਮੁੰਡੇ ਦੇ ਚਪੇੜ ਮਾਰਤੀ, ਕੰਨ ਦੇ ਵਿੱਚੋਂ ਖੂਨ ਨਿਕਲ ਗਿਆ। ਫਿਰ ਅਸੀਂ ਗੱਲ ਕਰਨ ਵਾਸਤੇ ਗਏ, ਸੈਂਟਰੀ ਸਾਹਿਬ ਸਾਡੇ ਗਏ, ਸੈਂਟਰੀ ਸਾਹਿਬ ਉਹਨਾਂ ਨੇ ਗੱਲ ਕੀਤੀ ਆ ਵੀ ਕਿਉਂ ਗੱਲ ਗਲਤ ਕੀਤੀ ਆ। ਉਹਦੇ ਵਿੱਚ ਗਜੇ ਗੱਲ ਕਰਨ ਦੇ ਬਾਵਜੂਦ ਵੀ ਦਾਤਰ ਕੱਢ ਕੇ ਸਾਡਾ ਮੁੰਡਾ ਅਰਸ਼ਦੀਪ ਆ, ਉਹਦੇ ਵੀ ਸੱਟ ਲਾ ਦਿੱਤੀ ਆ, ਸਾਡੇ ਸੈਂਟਰੀ ਸਾਹਿਬ ਦੇ ਵੀ ਸੱਟ ਲਾ ਦਿੱਤੀ ਜੀ।
ਇਹ ਸਾਰਾ ਮਾਮਲਾ ਤੇ ਪੁਲਿਸ ਵੱਲੋਂ ਦਰਜ ਕਰ ਲਿਆ ਗਿਆ ਹੈ ਜਾਂ ਧਰਨਾ ਲਾਉਣ ਦਾ ਮਤਲਬ ਕੀ ਹੈ?
ਧਰਨਾ ਲਾਉਣ ਦਾ ਸਾਰੇ ਜਿਹੜੇ ਇਹਨਾਂ ਬੰਦੇ ਛੱਡ ਦਿੱਤੇ ਨਾ, ਉਹਦੇ ਕਾਰਨ ਲਾਇਆ ਜੀ ਧਰਨਾ।
ਕਿਹੜੇ ਬੰਦੇ ਜਿਹੜੇ ਫੜੇ ਸੀ?
ਜਿਹੜੇ ਬੰਦੇ ਫੜੇ ਸੀ ਚਾਰ, ਉਹਦੇ ਵਿੱਚ ਇੱਕ ਬੰਦਾ ਬਦਲਤਾ ਵਾ, ਤਿੰਨ ਬੰਦੇ ਸੀ ਉਹਨਾਂ ਛੱਡ ਦਿੱਤੇ ਆ।
ਤੇ ਹੁਣ ਕੀ ਮੰਗ ਕਰਦੇ ਤੁਸੀਂ?
ਸਾਡੀ ਮੰਗ ਹੈ ਜੀ, ਜਿੰਨਾ ਚਿਰ ਸਾਡੀ ਸੁਣਵਾਈ ਨਾ ਹੋਈ, ਓਨਾ ਚਿਰ ਸਾਡਾ ਧਰਨਾ ਜਾਰੀ ਰਹੂਗਾ।
ਇਹ ਤੋਂ ਅਗਲਾ ਸੰਘਰਸ਼ ਕੀ ਹੋਊ?
ਉਹਦਾ ਇਹ ਤੋਂ ਸੰਘਰਸ਼ ਹੋਊ ਸਾਡੀ ਬਰਾਦਰੀ ਦਾ, ਜਿਹੜਾ ਸਾਡੀ ਬਰਾਦਰੀ ਦੇ ਨਾਲ ਧੱਕਾ ਹੋਣ ਡਿਆ ਵਾ, ਸਾਡੀ ਬਰਾਦਰੀ ਨਾਲ ਲੈ ਕੇ ਤੁਰਾਂਗੇ।
ਕਮੇਟੀ ਦੇ ਅਧਿਕਾਰੀ ਆਏ ਕੋਈ ਨਾਲ ਤੁਹਾਡੇ?
ਕਮੇਟੀ ਦੇ ਸਾਰੇ ਅਧਿਕਾਰੀ ਆਏ ਜੀ।
ਈਓ ਸਾਹਿਬ ਨਹੀਂ ਆਏ?
ਈਓ ਸਾਹਿਬ ਨਹੀਂ ਜੀ ਆਏ, ਈਓ ਸਾਹਿਬ ਉਹਨਾਂ ਨੇ ਆਉਣ ਡਿਆ ਜੀ।
ਹਾਂਜੀ ਭਾਈ ਜੀ, ਕੀ ਨਾਂ ਜੀ ਤੁਹਾਡਾ?
ਮੈਂ ਰਾਮ ਪ੍ਰਕਾਸ਼ ਸ਼ੇਰਗਿੱਲ, ਸਾਬਕਾ ਪ੍ਰਧਾਨ।
ਅੱਛਾ, ਅੱਜ ਜਿਹੜਾ ਧਰਨਾ ਲਾਇਆ ਗਿਆ ਇੱਥੇ, ਕੀ ਕਾਰਨ ਹੈ ਜਿਹੜਾ ਧਰਨਾ ਲਾਇਆ ਗਿਆ?
ਅੱਜ ਇਹ ਕਾਰਨ ਇਹ ਹੋਇਆ ਜੀ, 14 ਅਗਸਤ ਨੂੰ ਠੀਕ 3 ਵਜੇ ਦੇ ਕਰੀਬ ਸਾਡੇ ਸਫਾਈ ਕਰਮਚਾਰੀ ਸਫਾਈ ਕਰਦੇ ਜਾ ਰਹੇ ਸਨ ਔਰ ਇੱਕ ਸਾਡੇ ਸਫਾਈ ਕਰਮਚਾਰੀ ਨੇ ਜਰਮਨ ਮੈਡੀਕਲ ਸਟੋਰ ਦੇ ਉੱਤੇ ਅੱਗ ਲਾਉਣ ਲੱਗਾ ਸੀ। ਉਸ ਨੂੰ ਮਨਾ ਕੀਤਾ ਵੀ ਅੱਗ ਵੀਰੇ ਨਾ ਲਾ, ਔਰ ਉਸਨੇ ਪਹਿਲੇ ਤਾਂ ਸਫਾਈ ਕਰਮਚਾਰੀ ਦੇ ਚਪੇੜ ਮਾਰੀ, ਘਸੁੰਨ ਮਾਰਿਆ, ਉਹਦੇ ਕੰਨ ਦੇ ਚੋਂ ਲਹੂ ਨਿਕਲਿਆ।
ਮੈਡੀਕਲ ਸਟੋਰ ਨੂੰ ਅੱਗ ਲਾਉਣ ਗਏ ਸੀ, ਕੂੜੇ ਨੂੰ ਅੱਗ ਲਾਉਣ?
ਕੂੜੇ ਨੂੰ, ਕੂੜੇ ਨੂੰ। ਅੱਛਾ ਜੀ, ਉਹ ਉਸ ਤੋਂ ਅੱਗੇ ਆ ਗਿਆ ਜੀ। ਸਾਡੇ ਸੈਂਟਰੀ ਸਾਹਿਬ ਆਏ, ਉਹਨਾਂ ਵੇਖਿਆ ਨਹੀਂ, ਚਾਖਿਆ ਨਹੀਂ, ਕੁਛ ਨਹੀਂ ਕੀਤਾ, ਉਹਨਾਂ ਦੇ ਦਾਤਰ ਮਾਰਨੇ ਸ਼ੁਰੂ ਕਰਤੇ। ਸਾਡੇ ਇੱਕ ਸੀਵਰ ਮੈਨ ਸੁਪਰਵਾਈਜ਼ਰ ਅਰਸ਼ ਕੁਮਾਰ ਜੀ, ਉਹਨਾਂ ਦੇ ਦਾਤਰ ਬਹੁਤ ਜ਼ਿਆਦਾ ਵੱਜੇ ਹੋਏ ਨੇ ਤੇ ਉਹਨਾਂ ਦਾ ਸਾਨੂੰ ਇਨਸਾਫ ਉਹ ਹਸਪੀਟਲ ਦਾ।
ਜੀ, ਇਹ ਸਾਰਾ ਮਸਲਾ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿੱਤਾ ਤੇ ਹੁਣ ਕਾਹਦਾ ਧਰਨਾ ਹੈ?
ਹੁਣ ਉਹਨਾਂ ਨੂੰ ਛੱਡ ਦਿੱਤਾ ਗਿਆ ਵਾ ਜੀ, ਰਾਤ ਛੱਡ ਦਿੱਤਾ ਪੈਸੇ ਲੈ ਕੇ। ਹਾਂਜੀ।
ਤੇ ਕੀ ਮੰਗ ਕਰਦੇ ਤੁਸੀਂ?
ਸਾਡੀ ਮੰਗ ਇਹ ਵੀ ਸਾਡੇ ਨਾਲ ਉਹ ਬੰਦੇ ਫੜੇ ਜਾਣ ਉਹ ਹੀ, ਠੀਕ ਹੈ ਜੀ, ਉਹਨਾਂ ਪਰਚੇ ਦਰਜ ਕੀਤੇ ਜਾਣ।
ਤੇ ਮੌਕੇ ਤੇ ਫੜ ਲਿੱਤੇ ਗਏ?
ਉਹ ਛੱਡਤੇ ਆ।
ਪਰਚੇ ਛੱਡੇ ਗਏ ਆ ਜੀ, ਛੱਡੇ ਗਏ ਆ। ਜੇ ਅਗਰ ਉਹਨਾਂ ਤੇ ਪਰਚਾ ਦੇ ਕੇ ਉਹਨਾਂ ਨੂੰ ਕਿਸੇ ਬੰਨੇ ਘੱਲਿਆ ਹੁੰਦਾ, ਸਾਨੂੰ ਪਤਾ ਹੁੰਦਾ, ਅਸੀਂ ਇਸ ਨੌਬਤ ਤੇ ਨਹੀਂ ਆਉਣਾ।
ਇਹ ਕੰਮ ਨਹੀਂ ਹੋਣਾ ਅੱਜ।
ਕੀ ਹੁਣ ਚਾਹੁੰਦੇ ਤੁਸੀਂ?
ਅਸੀਂ ਆਂਹਦੇ ਵੀ ਸਾਡੇ ਨਾਲ ਸੱਚ ਕੀ ਜੋ ਵੀ ਆ ਸਾਡਾ ਉਹ ਦਿੱਤਾ ਜਾਵੇ ਸਾਨੂੰ, ਸਾਡੇ ਸਫਾਈ ਕਰਮਚਾਰੀ, ਸਾਡੇ ਸੈਨਟਰੀ ਇੰਸਪੈਕਟਰ ਸਾਹਿਬ, ਸਾਡਾ ਸੀਵਰਮੈਨ ਜਿਹੜਾ ਅਰਸ਼ ਕੁਮਾਰ ਆ, ਉਹਦਾ ਇਨਸਾਫ ਕੀਤਾ ਜਾਵੇ।
ਅਗਰ ਨਹੀਂ ਮਤਲਬ ਫੜਿਆ ਜਾਂਦਾ ਤੇ ਕੀ ਕਰੋਗੇ ਆਪਣੇ ਵੱਲੋਂ ਜਿਹੜੀ?
ਅਸੀਂ ਸ਼ਹਿਰ 'ਚ ਗੰਦ
ਅਸੀਂ ਸ਼ਹਿਰ 'ਚ ਗੰਦ ਪਾਵਾਂਗੇ, ਹਰ ਚੌਂਕ ਦੇ ਗਾੜੀ ਡੱਬੇ ਲੱਦਾਂਗੇ, ਐਸਐਸਪੀ ਦੇ ਲੱਦਾਂਗੇ, ਐਸਐਚਓ ਸਿਟੀ ਥਾਣੇ ਲਾਗੇ ਲੱਦਾਂਗੇ, ਜੋ ਵੀ ਸਰਕਾਰੀ ਅਦਾਰੇ ਆ ਅਸੀਂ ਉਹਨਾਂ ਨੂੰ ਬੰਦ
ਫਿਰ ਸਾਡੀ ਬਰਾਦਰੀ ਇਕੱਠੀ ਹੋਊਗੀ,
ਕੂੜਿਆਂ ਦੇ ਢੇਰ ਲਾਵਾਂਗੇ ਜੀ, ਬੰਦ ਨਹੀਂ ਹੋਣਾ।
ਕਰਾਂਗੇ, ਬੱਤੀ ਤੱਕ ਬੰਦ ਕਰਾਵਾਂਗੇ।
ਫਿਰ ਸਾਡੀ ਬਰਾਦਰੀ ਇਕੱਠੀ ਹੋਊਗੀ।
ਤੁਸੀਂ ਆਪ ਵੀ ਸਰਕਾਰੀ ਮੁਲਾਜ਼ਮ ਜੇ ਤੇ ਐਸਐਚਓ ਤੇ ਦੋਸ਼ ਲਾਉਂਦੇ ਜੇ ਪੈਸੇ ਲੈਣ ਦੇ, ਪੈਸੇ ਲੈ ਕੇ ਬੰਦੇ ਛੱਡ ਦਿੱਤੇ ਗਏ ਆ।
ਪੂਰੇ ਪੰਜਾਬ 'ਚ ਬਰਾਬਰ।
ਸਾਫ ਜ਼ਾਹਰ ਹੁੰਦਾ ਜੀ, ਸਾਫ ਜ਼ਾਹਰ ਹੁੰਦਾ। ਉਸ ਤਰ੍ਹਾਂ ਬੰਦਾ ਕੌਣ ਪੁਲਿਸ ਵਾਲਾ ਛੱਡਦਾ, ਦੱਸੋ ਮੈਨੂੰ?
ਓ ਯਾਰ, ਕੀ ਕਰਦੇ ਜੇ?
ਛੱਡਦਾ ਕੋਈ?
ਗਾੜੀ ਨਹੀਂ ਜਾਂਦੇ।
ਕੋਈ ਛੱਡਦਾ ਦੱਸੋ?
14 ਤਰੀਕ ਨੂੰ ਨਾ ਭਾਜੀ, 15 ਅਗਸਤ ਦੇ ਚੱਕਰ 'ਚ ਅਸੀਂ ਸਫਾਈ ਦਾ ਕੰਮ ਸਾਰੇ ਸ਼ਹਿਰ ਦਾ ਕਰਦੇ ਪਏ ਸੀ ਤੇ ਅੰਮ੍ਰਿਤਸਰ ਬਾਈਪਾਸ ਤੇ ਕੋਈ ਜਰਮਨ ਮੈਡੀਕਲ ਸਟੋਰ ਆ। ਜਦੋਂ ਉੱਥੇ ਪਹੁੰਚੇ, ਉੱਥੇ ਸਫਾਈ ਚੱਲਦੀ ਪਈ ਸੀ। ਉਹਦੇ ਬਾਹਰ ਨਾ ਕੂੜੇ ਦੀ ਢੇਰੀ ਲੱਗੀ ਆ। ਉਹ ਮੁਲਾਜ਼ਮ ਚੁੱਕਣ ਲੱਗਾ ਤੇ ਉਹਨੂੰ ਅੰਦਰੋਂ ਕੋਈ ਆਇਆ ਵਾ ਮੁੰਡਾ, ਨਾਂ ਨਹੀਂ ਮੈਨੂੰ ਪਤਾ ਕੀ ਆ ਉਹਦਾ। ਅੰਦਰੋਂ ਆ ਕੇ ਉਹਨੇ ਇੰਨੀ ਗੱਲ ਕਹੀ ਕਿ ਮੈਂ ਅੱਗ ਲਾ ਦਿੰਦਾ, ਤੂੰ ਰਹਿਣ ਦੇ। ਉਹਨੇ ਇੰਨੀ ਗੱਲ ਕਹੀ ਕਿ ਅਸੀਂ ਚੁੱਕ ਕੇ ਲੈ ਕੇ ਜਾਣੀ ਆ, ਪਿੱਛੇ ਡੀਸੀ ਸਾਹਿਬ ਹੁਣੀ ਆ ਰਹੇ ਆ, ਉਹ ਰਾਊਂਡ ਕਰਦੇ ਪਏ ਆ, ਇਹ ਜੇ ਅੱਗ ਲਾਉਂਦੇ ਆ ਤੇ ਇਹਦਾ ਫਾਈਨ ਪੈਂਦਾ ਵਾ, ਅਸੀਂ ਇਹ ਨਹੀਂ ਕਰ ਸਕਦੇ, ਸਾਨੂੰ ਵੀ ਨਾਲ ਗਾਲਾਂ ਪੈਣਗੀਆਂ। ਤੇ ਇੰਨੀ ਗੱਲ ਕਹਿਣ ਤੇ ਮੁੰਡੇ ਦੇ ਚਪੇੜਾਂ ਮਾਰਤੀਆਂ, ਉਹਦੇ ਕੰਨ 'ਚੋਂ ਖੂਨ ਵਗਣ ਲੱਗ ਪਿਆ ਵਾ। ਉਸ ਤੋਂ ਬਾਅਦ ਇਹ ਮੁੰਡਾ ਅਰਸ਼ ਆ ਤੇ ਸ਼ਮਸ਼ੇਰ ਸਿੰਘ ਸੈਂਟਰੀ ਇੰਸਪੈਕਟਰ ਆ, ਇਹ ਪੁੱਛਣ ਗਏ ਵੀ ਕੀ ਗੱਲ ਹੋਈ ਆ। ਇਹਨਾਂ ਦੇ ਪੁੱਛਦੇ ਪੁੱਛਦੇ ਹੀ ਉਹਨਾਂ ਨੇ ਦਾਤਰ ਮਾਰਤੇ ਆ ਤੇ ਕਾਫੀ ਸੱਟਾਂ ਲੱਗੀਆਂ। ਜਿਹੜਾ ਅਰਸ਼ ਆ ਮੁੰਡਾ, ਉਹਨੂੰ ਤੇ ਅੰਮ੍ਰਿਤਸਰ ਰੈਫਰ ਕੀਤਾ ਜੀ, ਉਹਦਾ ਕੱਲ ਆਪਰੇਟ ਹੋਇਆ ਵਾ। ਤਿੰਨ ਤੋਂ ਚਾਰ ਨਾੜਾਂ ਉਹਦੀਆਂ ਕੱਟੀਆਂ ਗਈਆਂ ਵਾ, ਹਜੇ ਵੀ ਉੱਥੇ ਦਾਖਲ ਹੀ ਆ ਉਹ। ਤੇ ਸੈਂਟਰੀ ਇੰਸਪੈਕਟਰ ਦੇ ਟਾਂਕੇ ਲੱਗੇ ਹੱਥ ਤੇ, ਉਹਨਾਂ ਦੇ ਵੀ ਕਾਫੀ ਸੱਟ ਆ। ਤੇ ਉਸੇ ਚੱਕਰ 'ਚ ਅਸੀਂ ਧਰਨਾ ਲਾਇਆ ਵੀ ਜਿਹੜੇ ਬੰਦੇ ਫੜੇ ਸੀ, ਉਹ ਬੰਦੇ ਇੱਕ ਬੰਦਾ ਵਟਾ ਦਿੱਤਾ ਗਿਆ ਵਾ, ਦੋ ਬੰਦੇ ਛੱਡ ਦਿੱਤੇ ਗਏ। ਇਸ ਵਕਤ ਉੱਥੇ ਤਿੰਨ ਬੰਦੇ ਆ, ਹੈਗੇ ਪੰਜ ਸੀ। ਸੋ ਹੁਣ ਸਾਨੂੰ ਇੱਥੇ ਆ ਕੇ ਦੱਸਦਾ ਕੋਈ ਉੱਥੇ ਦੇ ਬੰਦੇ ਹੈਗੇ ਆ, ਜੇ ਹੈਗੇ ਆ ਤੇ ਹੈਗੇ ਜਿਹੜੇ ਫੜੇ ਸੀ ਉਦੋਂ, ਉਹ ਕਿਉਂ ਨਹੀਂ ਹੈਗੇ? ਉਹ ਬੰਦੇ ਉੱਥੇ ਹੋਣੇ ਚਾਹੀਦੇ ਆ। ਉਹ ਜਿਹੜੇ ਬੰਦੇ ਵਟਾਏ ਆ, ਇੱਕ ਤੇ ਉਹ ਬੰਦੇ ਪ੍ਰੋਪਰ ਉਹੀ ਹੋਣ ਜਿਨ੍ਹਾਂ ਨੇ ਉਦੋਂ ਕਾਰਵਾਈ ਕੀਤੀ, ਜਿਹੜੀ ਸਾਡੇ ਕੋਲ ਵੀਡੀਓ ਆ। ਇੱਕ ਤੇ ਉਹ ਬੰਦੇ ਹੋਣ, ਦੂਜੀ ਗੱਲ ਜਿਹੜੇ ਪੰਜ ਬੰਦੇ ਫੜੇ ਸੀ ਉਹ ਪੰਜ ਪੂਰੇ ਹੋਣ ਉੱਥੇ। ਇਹੋ ਸਾਡੀ ਮੰਗ ਆ, ਸਾਡੀ ਹੋਰ ਕੋਈ ਮੰਗ ਨਹੀਂ।
ਤੁਹਾਡੀ ਸੁਣਵਾਈ ਕਰਨ ਲਈ ਕੋਈ ਨਹੀਂ ਇੱਥੇ ਪਹੁੰਚਿਆ?
ਅਜੇ ਤੱਕ ਕੋਈ ਨਹੀਂ ਆਇਆ, ਸਾਨੂੰ 1 ਘੰਟਾ ਹੋ ਗਿਆ ਇੱਥੇ ਬੈਠਿਆਂ।
ਇਹ ਧਰਨਾ ਕਿੰਨੇ ਟਾਈਮ ਤੱਕ ਜਾਰੀ ਰਹੇਗਾ?
ਇਹ ਅਣਮਿੱਥੇ ਸਮੇਂ ਤੱਕ, ਜਾਂ ਫਿਰ ਅਸੀਂ ਸਫਾਈ ਦਾ ਵੀ ਕੰਮ ਬੰਦ ਕਰਾਂਗੇ, ਲਾਈਟਾਂ ਦਾ ਵੀ ਕੰਮ ਬੰਦ ਹੋਊਗਾ, ਸਾਰੇ ਸ਼ਹਿਰ ਦਾ ਜਿਹੜਾ ਵੀ ਕੰਮ ਕਮੇਟੀ ਤਰਫੋਂ ਕਰਾਇਆ ਜਾਂਦਾ ਅਸੀਂ ਬੰਦ ਕਰਾਂਗੇ ਜੇ ਸਾਡੀ ਸੁਣਵਾਈ ਨਹੀਂ ਹੁੰਦੀ।
ਮੇਰਾ ਨਾਮ ਸੋਨੀਆ ਹੰਸ ਜੀ ਸਰ। ਇਹ ਇਦਾਂ ਵਾ ਕਿ ਸਾਡੇ ਕੀ ਨਾਮ ਮੁਲਾਜ਼ਮਾਂ ਨੂੰ ਤੇ ਸਾਡੇ ਅਫਸਰਾਂ ਨੂੰ ਇਹਨਾਂ ਨੇ ਗੁੰਡਾਂ ਨੇ ਦਾਤਰ ਮਾਰੇ ਆ, ਤੇ ਜੇ ਅਸੀਂ ਮੁੰਡੇ ਫੜਾਏ ਸੀ ਤੇ ਐਸਐਚਓ ਸਾਹਿਬ ਨੇ ਪੈਸਾ ਧੇਲਾ ਲੈ ਕੇ ਛੱਡ ਦਿੱਤਾ ਵਾ, ਤੇ ਇਹ ਸਾਨੂੰ ਇਨਸਾਫ ਨਹੀਂ ਮਿਲਿਆ ਕੋਈ ਵੀ। ਤੇ ਇਹ ਜੇ ਇਦਾਂ ਹੀ ਰੱਖਣਗੇ ਕੰਮ ਤੇ ਅਸੀਂ ਇਦਾਂ ਹੀ ਧਰਨਾ ਰੱਖਾਂਗੇ ਔਰ ਸ਼ਹਿਰ ਜਿਹੜਾ ਪੰਜਾਬ ਬੰਦ ਕੀਤਾ ਜਾਏਗਾ, ਗੰਦ ਪਾਇਆ ਜਾਏਗਾ ਔਰ ਇਸ ਤੋਂ ਉੱਪਰ ਵੀ ਜਾਣ ਦੀ ਕੋਸ਼ਿਸ਼ ਪੂਰੀ ਸਾਡੀ ਹੈਗੀ ਤੇ ਅਸੀਂ ਗਾਂਹ ਵੀ ਵਧਾਂਗੇ।
ਸਿਟੀ ਐਸਐਚਓ ਮੁਰਦਾਬਾਦ! ਸਿਟੀ ਐਸਐਚਓ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ।
ਕੀ ਮੰਗ ਹੈਗੀ ਇਹਨਾਂ ਦੀ?
ਪਰਚਾ ਤਾਂ ਅਸੀਂ ਉਦੋਂ ਹੀ ਦਰਜ ਕੀਤਾ ਸੀ ਜਿੱਦਣ ਇਹਨਾਂ ਦਾ ਝਗੜਾ ਹੋਇਆ ਸੀ। ਤੇ ਹੁਣ ਇਹਨਾਂ ਦੀ ਇਹ ਮੰਗ ਹੈ ਵੀ ਇੱਕ ਇਹਨਾਂ ਦਾ ਜ਼ਖਮੀ ਸੀ, ਉਹਦੇ ਬਿਆਨ ਨਹੀਂ ਲਿਖੇ। ਉਹਦੇ ਬਿਆਨ ਮੁਤਾਬਕ ਜੋ ਵੀ ਇਹ ਬਿਆਨਾਂ 'ਚ ਲਿਖਾਉਣਗੇ, ਉਹਨੂੰ ਨਾਮਜ਼ਦ ਕਰਕੇ ਵੀ ਮੁਕੱਦਮਾ ਦਰਜ ਕੀਤਾ ਜਾਊਗਾ ਜੀ। ਉਹਦੇ ਤਫਤੀਸ਼ ਕੀਤੀ ਜਾਊਗੀ ਮੁਕੱਦਮੇ 'ਚ।
ਇਹਦੇ ਵਿੱਚ ਕਿੰਨੇ ਇਹਨਾਂ ਦਾ ਪਰਚਾ ਦਰਜ ਹੋਇਆ ਪਹਿਲਾਂ?
ਇਸ ਵੇਲੇ ਤੇ ਇਹਨਾਂ ਤਿੰਨਾਂ ਤੇ ਮੁਕੱਦਮਾ ਦਰਜ ਹੈ, ਉਹਨਾਂ ਦਾ ਰਿਮਾਂਡ ਲੈ ਕੇ ਕੋਰਟ 'ਚ ਪੇਸ਼ ਕਰਕੇ ਜੇਲ੍ਹ 'ਚ ਛੱਡ ਆਏ ਹਾਂ ਜੀ।
ਠੀਕ ਹੈ, ਹੁਣ ਧਰਨਾ ਸਮਾਪਤ ਕਰਤਾ ਜੀ ਉਹਨਾਂ ਨੇ?
ਆਹੋ ਜੀ, ਉਹਨਾਂ ਨੇ ਦੇਤਾ, ਹੋ ਗਿਆ।
ਜਾਤੀ ਸੀ ਕਿ ਗਾਲਾਂ ਵੀ ਕੱਢੀਆਂ ਗਈਆਂ?
ਜੇ ਉਹਨਾਂ ਕੱਢੀਆਂ ਹੋਣਗੀਆਂ ਤੇ ਜ਼ਰੂਰ ਉਹਦੇ ਖਿਲਾਫ ਜਿਹੜਾ ਜੋ ਬਣਦਾ ਉਹਦੇ ਐਕਟ ਦੇ ਮੁਤਾਬਕ ਇਹ ਦਰਜ ਕੀਤਾ ਜਾਊਗਾ, ਵਾਧਾ ਕੀਤਾ ਜਾਊਗਾ।